ਅੱਜ ਕਹਿਣਾ ਸੂਟ ਫੇਰ ਨਵਾਂ ਪਾਇਆ।
ਕਿਹਨੇ?
ਬਾਹਰ ਠੰਡ 'ਚ ਰੋਟੀ ਪਕਾਈ ਦੀ ਹੁੰਦੀ ਸੀ ਬਾਹਰ ਹੁੰਦੀ ਸੀ ਪਹਿਲਾਂ।
ਹਾਂ, ਫੇਰ ਤੁਸੀਂ ਕਿੰਨਾ ਟਾਈਮ ਕੱਢਿਆ ਇਹ ਰਸੋਈ 'ਚ?
ਬਹੁਤ ਕਿੰਨਾ ਟਾਈਮ ਕੱਢਿਆ ਅਸੀਂ।
ਆਪਣੀ ਬਈ ਨਾਲ ਦਿਖਾ।
ਆਹੋ, ਤੁਸੀਂ ਕਿ-
ਸਾਡੇ ਕੋਲ ਇਦਾਂ ਦੀ ਰਸੋਈ ਨਹੀਂ ਸੀ ਪਹਿਲਾਂ ਹੁੰਦੀ।
ਫੇਰ ਹੈਂ ਮੰਮੀ ਕਹਿੰਦੇ ਨਾ ਦਿਖਾ ਕਾ ਕੰਧ ਸਾਡੇ ਸਿਰ ਤੇ ਡਿੱਗਣੀ ਆ ਕੇ।
ਇਹ ਪੰਜਾਬ 'ਚ ਨਹੀਂ ਹੁੰਦੀ ਸੀ।
ਮਾਤਾ ਨੇ ਜਿੰਨੀ ਸੇਵਾ ਹੋ ਸਕੇ ਉਨੀ ਕਰਾਂਗੇ ਤੇ ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome back my new blog. ਅੱਜ ਗਰਮੀ ਬਹੁਤ ਜ਼ਿਆਦਾ ਹੈ, ਧੁੱਪ ਦੇਖੋ ਕਿੱਦਾਂ ਕੜਾਕੇਦਾਰ,
Sehajpreet_Aman vlog ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ ਹੈ ਅੱਜ ਵੀ, ਤੇ ਉੱਦਾਂ ਤਾਂ ਸਾਉਣ ਦਾ ਮਹੀਨਾ ਹੈਗਾ ਤੇ ਕਈਆਂ ਪਿੰਡਾਂ 'ਚ ਤੀਆਂ ਵੀ ਲੱਗੀਆਂ, ਤੀਆਂ ਸਾਦੇ ਹੁੰਦੇ ਸੀ ਤੇ ਸਾਡੇ ਪਿੰਡ ਨਹੀਂ ਹੈਗਾ ਪ੍ਰੋਗਰਾਮ।
ਪਰ ਗਰਮੀ ਬਹੁਤ ਆ। ਹਾਂ, ਸਾਡੇ ਨਹੀਂ, ਸਾਡੇ ਵੀ ਕਰਦੇ ਹੁੰਦੇ ਪਰ ਐਤਕੀ ਨਹੀਂ।
ਪਿਛਲੀ ਵਾਰ ਸੀਗਾ, ਐਤਕੀ ਨਹੀਂ ਕੀਤਾ ਹੈਗਾ, ਪਤਾ ਨਹੀਂ ਕਿਉਂ ਨਹੀਂ ਕੀਤਾ ਹੈਗਾ।
ਪਿਛਲੀ ਵਾਰ ਸੱਦਿਆ ਹੀ ਮੈਨੂੰ, ਮੈਂ ਗਈ ਨਹੀਂ ਸੀ।
ਤੇ ਪਿਛਲੀ ਵਾਰ ਸੱਦਿਆ ਸੀ ਉਦੋਂ ਸਾਨੂੰ, ਬਟ ਸਾਡੇ ਤੋਂ ਜਾ ਨਹੀਂ ਹੋਇਆ ਅਸੀਂ ਪ੍ਰੋਬਲਮ ਕਰਕੇ, ਤੇ ਐਤਕੀ ਪ੍ਰੋਗਰਾਮ ਕੀਤਾ ਨਹੀਂ ਹੈਗਾ। ਤੇ
ਰਾਤੀ ਨਾ ਅਸੀਂ ਬਾਰਾਂ ਵਜੇ ਤੱਕ ਨਾ ਇੱਥੇ ਮੋਰੀਆਂ ਕਰਕੇ ਨਾ ਇਹਨੂੰ ਕਰਦੇ ਰਹੇ ਏਦਾਂ, ਜਿਹੜਾ ਟ੍ਰੈਂਡ ਚੱਲਣ ਦਿਆ, ਸਾਡੇ ਤੋਂ ਬਣੀ ਨਹੀਂ ਵੀਡੀਓ।
ਉਹ ਟਰੈਂਡ ਟਰੁੰਡ ਕੋਈ ਨਹੀਂ ਹੈਗਾ, ਉਹ ਸਿਰਫ ਬੇਵਕੂਫ ਬਣਾ ਰਹੇ ਆ ਸਭ ਨੂੰ, ਤੇ ਇੱਦਾਂ ਦੇ ਬੇਵਕੂਫ ਬਣੀ ਜਾਂਦੇ ਆ ਉਹਨਾਂ ਨੂੰ ਮਗਰ ਲੱਗ ਕੇ।
ਐ ਬੇਵਕੂਫ ਬਣਾਉਂਦੇ ਆ। ਲੈ
ਨਹੀਂ ਜੀ, ਨਹੀਂ ਨਹੀਂ ਨਹੀਂ।
ਹਾਂ
ਉਹ ਪਤਾ ਮੈਂ ਇੱਕ ਮੈਨੂੰ ਵੀ ਇੱਕ ਜਾਣੇ ਨੇ ਬੇਵਕੂਫ ਬਣਾਇਆ ਸੀਗਾ। ਉਹ ਫੋਨ ਤੇ ਏਦਾਂ ਝੀੜੇ ਮੀੜੇ ਮਾਰ ਕੇ ਚੱਲ ਵੀ ਬੇਵਕੂਫ ਬਣ ਜਾ।
ਲੈ ਲਓ ਜੀ,
ਉਹਦੇ
ਇਹ ਬੇਵਕੂਫ ਬਣ ਗਏ ਤੇ ਅਸੀਂ ਬਣੇ ਨਹੀਂ, ਇਸ ਕਰਕੇ ਬੇਵਕੂਫਾਂ ਦੀ ਕੋਈ ਘਾਟ ਨਹੀਂ ਹੋ ਸਕਦੀ ਕੋਈ।
ਏਦਾਂ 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 ਸਹਾਰਾ ਚਲਾਓ ਆ।
ਚੱਲ ਐਵੇਂ ਨਾ ਪਾਣੀ ਸਿੱਟੀ ਜਾ, ਪਾਣੀ ਨਹੀਂ ਖਰਾਬ ਕਰੀਦਾ, ਪਾਣੀ ਦੀ ਇੱਜ਼ਤ ਕਰੋ, ਪਾਣੀ ਨੂੰ ਸਤਿਕਾਰ ਕਰੋ, ਪਾਣੀ ਨੂੰ ਬਚਾਓ ਜਿੰਨਾ ਬਚਾਅ ਹੁੰਦਾ। ਨਹਾਉਣ ਜੋਗਾ ਹੀ ਰੱਖੋ ਬਸ ਪਾਣੀ, ਪੀਓ ਵੀ ਹਿਸਾਬ ਨਾਲ।
ਮੈਂ ਨਹਾਉਣ ਲੱਗੀ ਹਾਂ।
ਆਪਾਂ ਪੌਦਿਆਂ ਨੂੰ ਪਾਣਾ ਹੈ,
ਉਹਦੇ ਨੂੰ।
ਕਰੇਲਿਆਂ ਨੂੰ।
ਕਰੇਲਿਆਂ ਦੀ ਵੇਲ ਹੋ ਗਈ ਆ, ਚੜ੍ਹ ਗਈ ਆ, ਵੱਧ ਗਈ ਵੇਲ ਦੀ ਤਰ੍ਹਾਂ,
ਮੈਂ ਵੱਧ ਗਈ ਆ ਵੇਲ ਦੀ ਤਰ੍ਹਾਂ, ਹੋ ਗਈ
ਆ ਭਿੰਡੀ ਅੰਮਾ, ਭਿੰਡੀਆਂ ਨੂੰ ਵੀ ਪਾ ਦੋ।
ਹੋ ਗਈ ਘਰ ਦੀਆਂ ਕੰਧਾਂ ਤੋਂ ਵੀ ਉੱਚੀ।
ਕੰ- ਕੰਧਾਂ ਤੋਂ ਉਚੇਲੀ
ਉਚੇਰੀ ਦੇ ਲੈ ਕਿੱਦਾਂ ਉਹਨੂੰ ਸ਼ਬਦ ਫਿੱਟ ਕੀਤਾ, ਉਚੇਰੀ, ਉੱਚੀ ਨਹੀਂ ਕਿਹਾ, ਉਚੇਰੀ ਲਿਖਤਾ ਉਹਨੇ।
ਚੇਰੀ ਉਚੇਰੀ ਮਤਲਬ ਉੱਚੀ। ਸਾਰੇ ਕਹਿੰਦੇ ਇਹ ਦੋ ਵਾਲਪੇਪਰ ਜਿਹੜੇ ਕਹਿੰਦੇ ਲਾ ਦੋ, ਉਹ ਵੀ
ਵੱਧ ਗਈ ਵੇਲ। ਲਓ ਜੀ, ਰਸੋਈ ਦਾ ਕੰਮ ਸਾਡਾ ਹੋ ਹੀ ਗਿਆ ਤਕਰੀਬਨ ਸਾਰਾ ਫਾਈਨਲ, ਤੇ ਜਿਹੜਾ ਦਰਵਾਜ਼ਾ ਆ ਉਹ ਵੀ ਹੋ ਗਿਆ ਫਾਈਨਲ, ਤੇ ਇੱਕ ਰਹਿ ਗਈ ਆ ਫਰਿੱਜ ਦਾ ਵਾਲਪੇਪਰ ਰਹਿ ਗਿਆ ਆ।
ਕਹਿੰਦੇ ਦੋ ਜਿਹੜੇ ਵਾਲਪੇਪਰ ਕਹਿੰਦੇ ਉਹ ਵੀ ਲਾ ਦੋ।
ਤੇ ਫਰਿੱਜ ਦਾ ਵਾਲਪੇਪਰ ਜੇ ਸਾਨੂੰ ਮਿਲਿਆ ਤੇ ਅਸੀਂ ਫਰਿੱਜ ਦਾ ਵਾਲਪੇਪਰ ਵੀ ਲਾ ਕੇ ਦਿਖਾ ਲਾਂਗੇ ਤੁਹਾਨੂੰ।
ਮਿਲਿਆ
ਤੇ ਬਾਕੀ ਜਿਹੜਾ ਹੈਗਾ ਆਪਣਾ ਆੜ ਰਹਿੰਦਾ ਆ, ਇਹ ਆਪਾਂ ਕੰਪਲੀਟ ਕਰ ਲਈ ਹੈ ਅੱਜ, ਤੇ ਤੁਸੀਂ ਬਲੌਗ ਨਾਲ ਇੱਦਾਂ ਬਣੇ ਰਹੋ ਇਹ ਤੋਂ ਬਾਅਦ।
ਆ ਉੱਪਰਲਾ। ਕਈ ਕਹਿੰਦੇ ਆ ਏਦਾਂ ਹੀ ਰਹਿਣ ਦੋ, ਏਦਾਂ ਹੀ ਸੋਹਣਾ ਲੱਗਦਾ ਹੁੰਦਾ, ਅੱਧਾ ਅੱਧਾ ਹੀ।
ਤੇ ਬਾਕੀ ਆ ਸੈਲਫ ਨੂੰ ਵੀ ਕਹਿੰਦੇ ਆ ਪੇਂਟ ਕਰ ਦਿਓ, ਸੈਲਫ ਨੂੰ ਦੇਖਦੇ ਆ ਪੇਂਟ ਕਰਕੇ, ਜੇ ਹੁੰਦਾ ਆ ਤਾਂ ਕਰ ਦਿੰਨੇ ਇਹਨੂੰ ਵੀ।
ਸੈਲਫ ਨੂੰ ਕਰਨਾ ਨਹੀਂ, ਸੈਲਫ ਤੇ ਪੇਂਟ ਕਰਨ ਨਾਲ ਫੇਰ ਵਧੀਆ ਰਹੂਗੀ, ਕਾਲੀ ਤਾਂ ਨਾ ਹੋਊਗੀ ਹੈ।
ਦੇਖੋ ਕਿੱਦਾਂ ਦੀ ਹੁੰਦੀ ਹੈ ਪੇਂਟ ਕਰਨ ਦੇ ਨਾਲ, ਥੋੜ੍ਹੀ ਇਹ ਆ ਕਿ ਲੁੱਕ ਚੇਂਜ ਹੋ ਜਾਊਗੀ। ਪੇਂਟ ਕਰ ਦਾਂਗੇ ਇਹਨੂੰ। ਪਹਿਲੇ ਆਪਾਂ ਆਹ ਵਾਲਾ ਉੱਪਰਲਾ ਲਗਾ ਦਈਏ ਜੀ, ਤੇ ਫਿਰ ਆਪਾਂ ਥੱਲੇ ਇਹਨੂੰ ਲਾਉਂਦੇ ਆ। ਤੇ ਬਹੁਤ ਸਾਰਾ ਪਿਆਰ ਮਿਲ ਰਿਹਾ ਤੁਹਾਡਾ ਸਾਨੂੰ, ਸਾਡਾ ਸਾਰਿਆਂ ਦਾ, ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਾਣੇ।
ਤੁਹਾਡਾ ਸਾਰਿਆਂ ਦਾ। ਮੈਂ ਲੈ ਕੇ ਆਵਾਂ ਫਿਰ ਉੱਪਰ ਲਾਉਣ ਲਈ?
ਕੀ ਲੈ ਕੇ ਆਉਣਾ? ਲਿਆ ਬਰਫ।
ਤੇ ਇਹ ਬਲਬ ਲੈਣ ਗਈ ਆ, ਤੇ ਆਪਾਂ ਇਸ ਤੋਂ ਬਾਅਦ ਇਹ ਕਰਕੇ ਤੇ ਆਹ ਕਰਕੇ ਤੇ ਮੇਲੇ ਹੀ ਮੈਂ ਮਾਤਾ ਰਾਣੀ ਦੇ ਸ਼ੁਰੂ ਹੋ ਗਏ ਆ ਜੀ, ਨਰਾਤੇ ਚੱਲ ਰਹੇ ਆ ਤੇ ਉੱਧਰ ਵੀ ਜਾਣਾ ਆ ਅਸੀਂ। ਤੇ
ਤੇ ਕੱਲ ਨੂੰ ਸਾਡੇ ਘਰੇ ਪ੍ਰੋਗਰਾਮ ਆ ਤੇ ਅਸੀਂ ਸਮਾਨ ਲੈਣ ਜਾਣਾ ਤੁਸੀਂ।
ਕੱਲ੍ਹ ਨੂੰ ਪ੍ਰੋਗਰਾਮ ਆ, ਇਹਦੇ ਵਿੱਚ ਬਲੌਗ 'ਚ ਹੀ ਸਾਰਾ ਕੁਝ ਦਿਖਾ ਲੈਣਾ ਆ, ਜੋ ਆਪਾਂ ਸਮਾਨ ਲੈਣ ਜਾਣਾ ਆ, ਜੋ ਵੀ ਕਰਨਾ ਹੈਗਾ। ਜੇ ਦੁਕਾਨ ਖੁੱਲ੍ਹੀ ਹੋਈ ਤੇ ਤਾਂ ਕੰਪਲੀਟ ਕਰਾਂਗੇ, ਤੇ ਥੋੜ੍ਹਾ ਬਹੁਤਾ ਜਿੰਨੀ ਕੁ ਸਾਡੀ ਹਿੰਮਤ ਹੈਗੀ ਆਪਾਂ ਥੋੜ੍ਹਾ ਬਹੁਤਾ।
ਆਹ ਟੁੱਟ ਗਈ ਲੱਤ। ਤੇ ਕੱਲ ਨੂੰ ਕੀ ਆ ਸਾਡੇ ਘਰੇ, ਇਹ ਤੁਸੀਂ ਬਲੌਗ ਅੱਜ ਦੇਖ ਲਿਓ ਤੇ ਕੱਲ ਨੂੰ ਤੁਹਾਨੂੰ ਪਤਾ ਲੱਗ ਜੂਗਾ,
ਕੱਲ੍ਹ ਨੂੰ ਤੁਹਾਨੂੰ ਪਤਾ ਲੱਗ ਜਾਣਾ ਕੀ ਪ੍ਰੋਗਰਾਮ ਆ ਸਾਡੇ ਘਰ ਦੇ ਵਿੱਚ। ਪ੍ਰੋਗਰਾਮ ਦੀ ਤਿਆਰੀਆਂ ਜਿਹੜੀਆਂ ਅੱਜ ਆਪਾਂ ਕਰ ਲੈਣੀਆਂ ਆ। ਪਹਿਲੇ ਆਪਾਂ ਆਹ ਕਰ ਲਈਏ ਥੋੜ੍ਹਾ ਜਿਹਾ, ਫਿਰ ਤੋਂ ਬਾਅਦ
ਕਿਉਂਕਿ ਸਾਰੇ ਘਰ ਨੂੰ ਉਹਦੇ ਲਈ ਸਾਫ਼ ਕਰਨਾ ਪੈਣਾ ਚੰਗੀ ਤਰ੍ਹਾਂ। ਤੇ ਉਹ ਸਫਾਈ ਜਿਹੜੀ ਆ ਮੈਂ ਹੁਣ ਕੱਲ ਦੀ ਸਟਾਰਟ ਕੀਤੀ ਆ ਕਰਨੀ। ਤੇ ਰਸੋਈ ਤੇ ਤੁਹਾਨੂੰ ਪਤਾ ਹੀ ਆ ਹਾਈ ਸਾਡੀ ਹੋ ਗਈ ਆ ਤੇ ਸਾਰੇ ਰੰਗ ਰੁੰਗ ਵੀ ਹੋ ਗਿਆ ਆ। ਤੇ ਬਾਕੀ ਫਿਰ ਥੋੜਾ ਹੀ
ਚਲੋ ਇਹਨੂੰ ਫਟਾਫਟ ਲਾਓ, ਤੇ ਇਹ ਨਹੀਂ ਹੁਣ ਦਿਖਾ ਜਾਣਾ, ਸਾਰਿਆਂ ਨੇ ਕਹਿਣਾ ਇੱਕੋ ਚੀਜ਼ ਇਹੀ ਦਿਖਾ ਦਿੰਦੇ ਰੋਜ਼ ਹੀ। ਤੇ ਤੁਸੀਂ ਇੱਦਾਂ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ, ਆਪਾਂ ਇਹ ਕੰਪਲੀਟ ਕਰ ਲਈਏ ਤੇ ਇਸ ਤੋਂ ਬਾਅਦ ਅਸੀਂ ਜਾਣਾ ਹੈਗਾ ਸਮਾਨ ਲੈਣ, ਕਿਉਂ ਘਰ ਦੇ ਵਿੱਚ ਹੈਗਾ ਪ੍ਰੋਗਰਾਮ ਤੇ ਬਹੁਤ ਹੀ ਫਸਟ ਟਾਈਮ ਪ੍ਰੋਗਰਾਮ ਕਰਨਾ ਆ।
ਆਹੋ
ਤੇ ਤੁਸੀਂ ਸਾਰੇ ਜਣੇ
ਛੋਟਾ ਜਿਹਾ ਹੀ ਆ, ਇੰਨਾ ਵੱਡਾ ਨਹੀਂ ਉਹ, ਬਟ
ਛੋਟਾ ਹੋਵੇ ਵੱਡਾ ਹੋਵੇ ਪ੍ਰੋਗਰਾਮ ਤਾਂ ਪ੍ਰੋਗਰਾਮ ਹੀ ਆ।
ਆਹੋ ਇਹ ਤਾਂ ਹੈ।
ਤੇ ਤੁਸੀਂ ਇੱਦਾਂ ਹੀ ਕਰਿਓ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਬਲੌਗ ਦੇ ਨਾਲ ਜੁੜੇ ਰਹੋ ਸਾਰੇ ਜਾਣੇ। ਤੇ ਆਪਾਂ ਆਏ ਜਾ ਕੇ ਲਾ ਦੋ,
ਹੋਰ
ਆ ਇੱਧਰ ਟੁੱਟਾ ਲੈਣ ਗਏ ਹੋਇਆ ਲਾ ਦਿੰਦੇ ਆ ਤੇ ਉੱਧਰ ਲਾ ਦਿੰਦੇ ਆ। ਲਓ ਜੀ, ਇਹ ਵੀ ਆਪਾਂ ਡਿਮਾਂਡ ਪੂਰੀ ਕਰਤੀ ਤੁਹਾਡੀ, ਤੇ ਜਿਹੜਾ ਬਚਿਆ ਸੀ ਉਹ ਵੀ ਲਗਾ ਦਿੱਤਾ ਆ।
ਮੈਂ
ਹੋ ਗਿਆ ਫਿਨਿਸ਼, ਹੋ ਗਿਆ ਫਿਨਿਸ਼। ਜਿਹੜਾ ਪੇਪਰ ਬਚਿਆ ਸੀ ਆਪਾਂ ਲਗਾ ਦਿੱਤਾ ਆ ਸਾਰਾ ਹੀ, ਤੇ ਆ ਲਾਸਟ ਪ੍ਰੋਸੈਸ ਰਹਿ ਗਿਆ ਆ। ਤੇ ਹੁਣ ਆਪਾਂ ਇਹ ਕੰਮ ਕੰਪਲੀਟ ਕਰਕੇ ਇਸ ਤੋਂ ਬਾਅਦ ਸੈਲਫ ਦਾ ਦੇਖਦੇ ਆ, ਕਰਦੇ ਕਿ ਨਹੀਂ ਕਰਦੇ,
ਸੈਲਫ ਦਾ ਸ਼ਾਇਦ ਅੱਜ ਨਾ ਹੋਵੇ ਕਿਉਂਕਿ ਅਸੀਂ ਜਾਣਾ ਸਮਾਨ ਲੈਣ,
ਤੇ ਸੈਲਫ ਦਾ ਦੇਖਦੇ ਆ ਜੇ ਹੁੰਦਾ ਕਿ ਨਹੀਂ ਹੁੰਦਾ।
ਕਿਉਂਕਿ ਕੱਲ ਨੂੰ ਜ਼ਰੂਰੀ ਆ। ਅਸੀਂ ਕੱਲ ਨੂੰ ਕੋਈ ਪ੍ਰੋਗਰਾਮ ਕਰਕੇ ਤੇ ਫਿਰ ਅਸੀਂ ਗਾਂਹ ਵੀ ਅਸੀਂ ਘਰੋਂ ਨਿਕਲ ਗਏ ਆ। ਮੈਨੂੰ ਤਿਆਰ ਵੀ ਨਹੀਂ ਹੋ ਹੋਇਆ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਸਮਾਨ ਅੱਜ ਲਿਆਉਣਾ ਆ ਸਾਰਾ, ਤੇ ਇਸ ਕਰਕੇ ਮੈਂ ਕਿਹਾ ਆਪਾਂ ਇੱਦਾਂ ਚੱਲਦੇ ਆ, ਇੱਥੇ ਲਾਗੇ ਹੀ ਜਾਣਾ ਹੈ ਸਮਾਨ ਲੈਣ। ਤੇ ਮੈਂ ਕਿਹਾ ਸਮਾਨ ਲੈ ਆਨੇ ਆ, ਮੂੰਹ ਮੈਂ ਬੰਨ ਲੂੰਗੀ। ਤੇ ਤਿਆਰ ਤੁਰ ਨਹੀਂ ਹੋ ਪਾ ਹੋ ਹੋ ਪਾਈ। ਤੇ ਜਸਲੀਨ ਸੁੱਤੀ ਆ, ਨਾਲ ਹੀ ਲੈ ਚੱਲੇ ਆ। ਮੈਂ ਕਿਹਾ ਗੱਡੀ 'ਚ ਜਾਣਾ, ਤੂੰ ਉੱਥੇ ਬੈਠ ਜਾਈਂ ਵਿੱਚ ਹੀ। ਜਸਲੀਨ ਬੈਠੀ ਆ, ਅਸੀਂ ਆ ਗਏ ਆ ਜੀ ਹੁਣ। ਤੇ ਉਧਰੋਂ ਕਰਨ ਦੇ ਆ ਜੀ ਕਾਲੂ ਕਿਹੜਾ ਅਸੀਂ ਲੈ ਕੇ ਜਾਣਾ ਆ, ਤਾਂ ਉਹ ਸਾਰਾ ਲੈ ਆਂਦਾ ਆ ਤੇ ਹੁਣ ਘਰੇ ਲੱਗੇ ਆ ਹੁਣ। ਜੱਜੂ ਹੋਰ ਹੋਰ ਮੈਨੂੰ ਦੇਖ ਕੇ ਤਾਂ ਭੱਜੀ ਜਾਂਦੀ। ਆ ਜਾ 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 ਆ ਜਾ। ਸਾਰੇ ਕਹਿੰਦੇ ਕੁਛ ਖਾਂਦੀ ਪੀਂਦੀ ਨੀ, ਟੱਕਰੇ ਉੱਥੇ ਸਾਰਿਆਂ ਨੂੰ। ਆਹ ਸਮਾਨ ਆ ਜੀ ਛੋਟੋ।
ਸਾਰੇ ਉੱਥੇ ਜਾ ਕੇ ਬੈਠ ਗਏ, ਆ ਕੇ ਖੇਡਦੇ।
ਇੱਧਰ ਸਬਜ਼ੀਆਂ ਕੱਟਦੇ ਹੋਏ, ਸਬਜ਼ੀਆਂ ਸਬਜ਼ੀ ਅੱਜ ਲਿਆਂਦੀ ਤੋਰੀਆਂ ਦੀ, ਤੋਰੀਆਂ ਬਣਾਉਣੀਆਂ ਅੱਜ।
ਆਵਾਜ਼ ਬੰਦ ਕਰ ਦਿਓ ਇਹਦੀ।
ਲਓ ਜੀ, ਸਮਾਨ ਸਾਰਾ ਲੈ ਆਂਦਾ ਹੈ।
ਡਮਰੂ ਲੈ ਕੇ ਪਹਿਲਾਂ ਮੈਂ ਡਮਰੂ ਦੀ ਓਪਨਿੰਗ ਕਰਦੀ ਆ।
ਜਾ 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 ਜਾ।
ਹਾਂ
ਆਹ ਰੇ ਡਮਰੂ ਲੈ ਕੇ ਆਈ ਇਹ, ਤੇ ਇੱਧਰ ਮੰਮੀ ਮੰਮੀ ਇਹਨੂੰ ਖਿਡੌਣੇ ਲੱਗੇ ਦੇਣ, ਕੱਢ ਕੇ
ਆਹ ਦੇ ਕਦੋਂ
ਕੱਢ ਕੇ ਦੇ ਇਹਨੂੰ ਕੱਢ ਕੇ।
ਮੈਂ ਡਮਰੂ ਮੈਂ ਡਮਰੂ ਵਜਾਉਣ ਲੱਗੀ।
ਉਹ ਦੇ ਦੀ ਕੀ ਆ?
ਆਹੋ, ਦੇ ਦਿੱਤੀ ਐ।
ਲਿਆਓ, ਮੈਂ ਪਹਿਲਾਂ ਸ਼ੁਰੂ ਕਰਨੀ ਆ ਫਿਰ।
ਠਹਿਰ ਤਾਂ ਜਾ।
ਸ਼ੁਰੂ ਕਰਨੇ ਆ। ਜਸਲੀਨ ਨੇ ਲਿਆਂਦਾ ਨਾ ਤੂੰ?
ਨਹੀਂ, ਉਹ ਮੈਂ ਆਪਣੇ ਲਈ ਲਿਆਂਦਾ, ਨਾਲ ਜਸਲੀਨ ਲਈ ਵੀ, ਆਪਣੇ ਲਈ।
ਇਹ ਕਰਨੀ ਆ।
ਜਸਲੀਨ ਲਈ ਫਿਰ ਕੀ ਲਿਆਂਦਾ?
ਦੋਨਾਂ ਲਈ ਇਹ ਹੀ ਆ।
ਜਸਲੀਨ ਲਈ ਕੁਛ ਵੀ ਨੀ ਲਿਆਂਦਾ ਤੂੰ, ਮੈਨੂੰ ਪਤਾ।
ਨਹੀਂ, ਮੈਂ ਕਹੀ ਕਹਿੰਦੀ ਤਾਂ ਸੀਗੀ ਗੱਡੀ ਲੈ ਲਓ ਲਈ,
ਹੂੰ।
ਤੁਸੀਂ ਲਈ ਨਹੀਂ। ਮੈਂ ਹੀ ਕਰਦੀ ਫਿਰ।
ਇਹ ਤਾਂ ਮੰਮੀ ਸਮਾਨ ਖਿਡੌਣੇ ਹੀ ਲੈਣ ਲੱਗ ਪਈ
ਇਹ ਕੌਣ ਗਈ ਸੀ?
ਹੈਂ।
ਕਾਹੇ ਤੇ ਗਈ ਸੀ ਉਹ?
ਬਸ ਇਹ ਮੈਨੂੰ ਪਹਿਲੇ ਪਤਾ, ਫਿਰ ਚੀਜ਼ੀਆਂ ਮੰਗਣ ਲੱਗ ਪਵੇ। ਇੱਕ ਪੈਕਟ ਖਾ ਕੇ ਚੀਜ਼ੀ ਦਾ ਇੱਕ ਹੋਰ ਮੰਗਣ ਲੱਗ ਪਈ। ਜਸਲੀਨ ਆ ਗਈ ਆ। ਬਊ ਬਊ ਬਊ।
ਕੀ ਬਈ
ਇਹ ਖੜੇ ਵੀ ਹੋ ਜਾਂਦੇ ਆ, ਖੜੇ ਕਰ ਦੋ।
ਲੈ ਮੈਂ ਕਰਦੀ ਆ।
ਚੱਲ ਦੇ ਬਹੁਤ ਚੱਲ।
ਥੋੜਾ ਇੱਧਰ ਆ, ਇੱਧਰ, ਇਹ ਇੱਧਰ।
ਆਹ ਹੁਣ ਸਾਰੇ ਜਵਾਬ ਕਰ ਲਈ।
ਹੁਣ ਮੈਂ ਕਿੰਨੇ ਮਿਲੀਆਂ ਤੋਰੀਆਂ?
ਸੱਠ ਰੁਪਏ ਕਿਲੋ।
ਆਹ ਤੋਰੀਆਂ
ਹੂੰ
ਹੂੰ
ਇੰਨੀਆਂ ਮਹਿੰਗੀਆਂ, ਮੈਂ ਮਨਾ ਕਰ ਦੇਣਾ ਸੀ,
तो और
ਲੈ
ਲੈ ਲੈਣਾ ਸੀ ਤੋਰੀਆਂ ਦੀ ਪੀਸ।
ਤੋਰੀਆਂ ਨੂੰ ਕੋਈ ਪੁੱਛਦਾ ਨਹੀਂ ਹੁੰਦਾ।
ਆਹੋ, ਦੇ ਲੋ।
ਸੱਤ ਰੁਪਏ
जंगू क्या खेल रहा है तुम लोग? किससे खेल रहा है?
ਲਾਓ।
ਦੇ ਦੀ ਘੋੜੇ।
ਸ਼ਾਇਦ ਕੀ ਤੂੰ ਖੜ ਖੜ ਲਾਈ ਆ?
ਉਹ ਦੇ ਕੇ ਹੈਰਾਨ ਹੋ ਜਾਂਦਾ।
ਕੀ ਆ?
ਉਹ ਘੋੜੇ ਦੇਖਦੀ ਆ।
ਮੈਂ ਡਬਰੂ ਲਾ ਕੇ ਬਾਹਰ ਮਾਰਨਾ।
ਉਹ ਦੇਖ ਕੇ ਹੈਗਾ ਹੈਗਾ ਕੀ ਆ? ਉਹ ਦੇਖ ਬਸ ਬੁੱਗੀ ਕੀ ਆ?
ਮੈਂ ਉਹਨਾਂ ਨੂੰ ਖੇਡਣ ਦੀ ਆ ਦੂਸਰਾ
ਕੀ ਆ ਇਹ?
ਆਹ ਸਮਾਨ ਲਿਆਂਦਾ ਆ ਬਈ ਆਪਾਂ ਕੰਜਕਾਂ ਦੇਣ ਲਈ।
ਦੂਸਰਾ ਵੀ ਹੋ ਜਾਣਾ।
ਇਹ ਮਹਿੰਦੀ ਤੇ ਕੋਣ ਆ। ਅਸੀਂ ਕੱਲ ਨੂੰ ਸਾਡੇ ਪ੍ਰੋਗਰਾਮ ਹੈਗਾ ਜੀ, ਅਸੀਂ ਕੰਜਕਾਂ ਕਢਾਉਣੀਆਂ ਕੱਲ ਨੂੰ, ਤੇ ਉਹਦੇ ਵਾਸਤੇ ਆਪਾਂ ਸਮਾਨ ਲੈ ਕੇ ਆਏ ਆ।
ਲਿਆ, ਦੇ ਦੇ। ਨਹੀਂ।
ਕੋਣ ਇੱਕ ਇੱਕ ਸਾਰਾ ਦੇਵਾਂਗੇ। ਤੇ ਆਹ ਸੈਜੂ ਦੀਆਂ ਰਬੜਾਂ ਆ, ਸੈਜੂ ਰਬੜਾਂ ਨਹੀਂ ਮਿਲਦੀਆਂ। ਤੇ ਆਹ ਲਿਪਸਟਿਕਾਂ ਵੀ ਨਾਲ ਦੇਵਾਂਗੇ ਕੁੜੀਆਂ ਨੂੰ ਇੱਕ ਇੱਕ, ਤੇ ਕੰਜਕਾਂ ਨੂੰ ਨਾਲ ਬਿੰਦੀ ਵਾਲੇ ਪੱਤੇ ਦੇਵਾਂਗੇ।
ਉਹ
ਇਹ ਸਮਾਨ ਲੈ ਕੇ ਆਂਦਾ ਆਪਾਂ। ਤੇ ਨੇਲ ਪੋਲਿਸ਼ਾਂ ਦਾ ਲਿਆਂਦਾ ਹੈ ਜੀ ਪੀਸ, ਕਿੰਨੇ ਅੱਠ ਪੀਸ ਲਿਆਂਦੇ। ਹਾਂ, ਨੇਲ ਪੋਲਿਸ਼ਾਂ ਦੇਵਾਂਗੇ ਇੱਕ ਇੱਕ ਪੀਸ ਕੰਜਕਾਂ ਨੂੰ।
ਥੋੜਾ ਥੋੜਾ।
ਫਿਰ ਰਬੜਾਂ ਲਿਆਂਦੀਆਂ ਆ, ਇਹ ਦਵਾਂਗੇ।
ਇਹ ਰੁਕ ਜਾ, ਰੁਕ ਜਾ, ਮੈਂ ਤੈਨੂੰ ਬਣਾ ਕੇ ਦਿੰਦੀ ਆ। ਦੀਦੀ, ਇੱਥੋਂ ਦੇਖ ਕੇ।
ਸਾਰਾ ਸਮਾਨ ਆ ਮਤਲਬ ਕੰਜਕਾਂ ਦਾ।
ਆ ਹਾਂ, ਸਾਰਾ ਹੀ ਸਮਾਨ ਲਿਆਂਦਾ।
ਦਾਦੀ, ਇੱਧਰ ਸਲੀਨ ਖਾਂਦੇ ਫੜੇ ਪਏ ਆ, ਮੈਂ ਇੱਥੋਂ ਦੇਖ ਕੇ ਇਹਨੂੰ ਬਣਾ ਕੇ ਦਿੰਦੀ ਆ।
ਆ ਚੂੜੀਆਂ ਲਿਆਂਦੀਆਂ, ਆ ਚੂੜੀਆਂ ਲਿਆਂਦੀਆਂ ਕੰਜਕਾਂ ਲਈ, ਸੋਹਣੀਆਂ।
ਹੂੰ ਉਹ ਉਹਦੇ ਵੱਡੀਆਂ ਬਹੁਤ ਆ।
ਮੈਂ ਕਿਹਾ ਨਹੀਂ, ਜਿਹੜੇ ਸਾਈਜ਼ ਜਿਹੜਾ ਆਊਗਾ ਉਹਨੂੰ ਉਹੀ ਦੇ ਦੇਣੀ ਆ।
ਜਿਹੜਾ ਜਿਹੜਾ ਆਈ ਉਹਨੂੰ ਫੜਾਈ ਜਾਣੀ ਹੋਰ ਕੀ।
ਜਿਹੜਾ ਜਿਹਦੀ ਆਈ ਗਿਆ ਉਹਨੂੰ ਉਹੀ ਪਾਈ ਜਾਣੀ ਆ।
ਹਾਂ ਆਹੋ।
ਪਤਾ ਥੋੜੀ ਕਿਹਦਾ ਹੱਥ ਮੋਟਾ ਹੋਣਾ, ਕਿਹਦਾ ਹਲਕਾ ਹੋਣਾ। ਆਹ ਫਿਰ ਉਹਨੇ ਇੱਕ ਇੱਕ ਬੰਨ ਦਾਂਗੇ ਘੁੰਗਰੂ ਵਾਲਾ।
ਦਾਦੀ, ਪੱਤਾ ਵੀ ਖਾਓ ਲੈ।
ਬਸ ਇਹ ਹੀ ਆ ਕੰਜਕਾਂ ਦਾ ਸਮਾਨ ਤਾਂ ਲਿਆਂਦਾ।
ਇਹ ਸਮਾਨ ਹੁੰਦਾ, ਬਾਕੀ ਉਹ ਕੀ ਉਹਨੂੰ ਕਹਿੰਦੇ, ਕਾਪੀਆਂ ਪੈਨਸਲਾਂ ਲਿਆਂਦੀਆਂ ਨਾ ਬੱਚਿਆਂ ਲਈ,
ਹੂੰ
ਚੁੰਨੀਆਂ ਵੀ ਲਿਆ, ਚੁੰਨੀਆਂ ਵੀ।
ਉਹ ਮੈਂ ਉਹ ਲਿਆਓ ਤਾਂ ਕਿੱਥੇ ਆ? ਆਹ ਚੁੰਨੀਆਂ ਲਿਆਂਦੀਆਂ ਜੀ। ਚੁੰਨੀਆਂ ਮੈਂ ਥੋੜੀਆਂ ਇਹਨਾਂ ਨੂੰ ਵੱਡੀਆਂ ਕਹੀਆਂ ਸੀ, ਪਰ ਇਹ ਲਿਆ ਹੋ ਗਈਆਂ ਇਹਨਾਂ ਤੋਂ। ਉਹ ਜਿਹੜੇ ਦੂਜੀਆਂ ਨਹੀਂ ਹੁੰਦੀਆਂ ਜਿਹੜੀਆਂ ਜਿਹਦਾ ਦੁਪੱਟੇ ਟਾਈਪ ਹੁੰਦਾ, ਜਿਹੜੇ ਨਿਆਣਾ ਬਾਅਦ ਚ ਵੀ ਲੈ ਲੈਂਦਾ।
ਕੁੱਤਾ ਦਾਦੀ ਕੁੱਤਾ ਲਵੋ।
ਦੁਪੱਟੇ ਆ, ਦੁਪੱਟੇ ਉਹ ਤਾਂ ਫਿਰ ਸੌ ਸੌ ਦਾ ਆਉਣਾ ਸੀ।
ਹਾਂ,
ਉਹ ਤਾਂ ਕੋਈ ਨਹੀਂ। ਆਹ ਇੱਕ ਪੈਨ ਪੈਨ ਲਿਆਂਦੇ ਆ ਨਿਆਣਿਆਂ ਲਈ, ਕੰਜਕਾਂ ਨੂੰ ਦੇਣ ਲਈ।
ਦਿਖਾਇਆ
ਦੋ, ਚਾਰ, ਪੰਜ,
ਪੈਨ ਕਾਪੀਆਂ।
ਵਾਹ,
ਠੀਕ ਆ ਠੀਕ ਆ। ਆਹ ਕਾਪੀਆਂ ਲਿਆਂਦੀਆਂ,
ਕਾਪੀਆਂ ਆਈਆਂ ਕਾਪੀਆਂ ਹੋ ਗਈਆਂ ਨੇ।
ਇਹ ਨਿਆਣਿਆਂ ਨੂੰ ਇੱਕ ਇੱਕ ਕਾਪੀ ਦੇਵਾਂਗੇ ਸਾਰਿਆਂ ਨੂੰ, ਕੁੜੀਆਂ ਨੂੰ ਇੱਕ ਲੈਂਕੜਾ ਵੀ ਹੋਣਾ, ਕੰਜਕਾਂ ਨੂੰ ਕੰਜਕਾਂ ਨੂੰ ਇੱਕ ਇੱਕ ਕਾਪੀ ਦੇਵਾਂਗੇ।
ਹਾਂ,
ਇੰਨਾ ਕੀ ਸਮਾਨ ਆ, ਜਿੰਨਾ ਕੁ ਸਰਿਆ ਉਹਨਾਂ ਕੁ ਲਿਆਂਦਾ। ਸਮਾਨ ਲਿਆਂਦਾ ਹੈ ਜੀ ਕੱਲ ਨੂੰ।
ਸੁੱਚਾ ਸਮਾਨ ਰੱਖਿਆ ਜੀ ਸਾਈਡ ਤੇ ਰੱਖ ਕੱਢ ਕੇ।
ਫੋਨ ਵੱਜਿਆ, ਫੋਨ ਵੱਜਿਆ।
ਹੂੰ। ਇਹ ਉਦਾਂ ਹੀ ਕੰਪਨੀ ਵਾਲਿਆਂ ਦਾ।
ਇਹ ਆਪਾਂ ਲਿਆਂਦਾ ਜੀ ਤੇਲ ਸੁੱਚਾ ਲਿਆਂਦਾ ਆ।
ਇਹ ਪ੍ਰਸ਼ਾਦ ਬਣਾਉਣ ਲਈ ਲੈ ਕੇ ਆਏ ਆ ਜੀ ਸੁੱਚਾ ਸਮਾਨ, ਤੇਲ, ਸੂਜੀ ਤੇ
ਹਾਂ, ਪੂਰੀਆਂ ਇਹਨਾਂ ਬਣਾਉਣੀਆਂ ਆ, ਤਾਂ ਕਰਕੇ ਸੁੱਚਾ ਲਿਆਂਦਾ। ਤੇ ਇੱਕ ਦੇਸੀ ਘਿਓ ਲਿਆਂਦਾ ਆ, ਇਹ ਨਾਲ ਜਿੱਦਾਂ ਕੜਾਹ ਪ੍ਰਸ਼ਾਦ ਬਣਾਵਾਂਗੇ ਤੇ ਖੀਰ ਬਣਾਵਾਂਗੇ। ਇਹ ਚੌਲ ਲਿਆਂਦੇ ਸੁੱਚੇ, ਬਾਕੀ ਚਣੇ ਵੀ ਇਹ ਹੁਣ ਭੇਣ ਭੇਣੇ ਪਾ ਲੈਣੇ ਆ, ਸਵੇਰ ਨੂੰ ਬਣਾਵਾਂਗੇ ਇਹ ਕੰਜਕਾਂ ਵਾਸਤੇ। ਤੇ ਸੂਜੀ ਆ, ਕੜਾਹ ਪ੍ਰਸ਼ਾਦ ਬਣਾਉਣਾ। ਇਹ ਅੰਕਲ ਨੇ ਆ ਵੀ ਸਾਡੇ ਨੂੰ ਲਾਇਆ ਸੀ।
ਚੱਲ ਕੋਈ ਗੱਲ ਨਹੀਂ।
ਤੇ ਇਹ ਖੰਡ ਆ, ਖੰਡ ਜਿੱਦਾਂ ਉਹਦੇ ਵਿੱਚ ਪੈਣੀ ਆ ਖੀਰ ਚ ਤੇ ਕੜਾਹ ਚ।
ਇਹ ਸੁੱਕੀ ਰੱਖੀ ਹੋਈ।
ਹਾਂ, ਸੁੱਚਾ ਹੀ ਸਮਾਨ ਲਿਆਂਦਾ ਇਹ ਅਲੱਗ ਹੀ।
ਹੂੰ। ਇੱਕੋ ਲਿਫਾਫੇ 'ਚ ਪਾ ਕੇ ਰੱਖ ਦੇ।
ਹਾਂ, ਇੱਥੇ ਪਾ ਲੈਣਾ। ਹੁਣ ਚਣੇ ਤਾਂ ਭੇਈ ਜਾਣੇ ਆ, ਮੈਂ ਕਿਹਾ ਚਣੇ ਹੁਣ ਭੇਵਾਂਗੇ, ਸਵੇਰ ਨੂੰ ਹੋਣੇ ਆ
ਲਓ ਜੀ, ਅਸੀਂ ਪਹਿਲੀ ਵਾਰੀ ਕੰਜਕਾਂ ਬਿਠਾਉਣ ਲੱਗੇ ਆ ਜੀ।
ਆਹੋ, ਇਹ ਤਾਂ ਹੈ ਹੂੰ।
ਹਨਾ।
ਤੇ
ਚਣੇ ਹੁਣ ਅਸੀਂ ਭੇ ਦੇਣੇ ਆ।
ਗੱਲ ਇਦਾਂ ਕਿ ਉਹ ਆ ਕਿ ਉੱਦਾਂ ਬੰਦਾ ਦਾਨ ਪੁੰਨ ਕਰਨੀ ਹੁੰਦਾ, ਇਦਾਂ ਚਲੋ ਹੋ ਜਾਂਦਾ, ਹੋਰ ਕੀ ਬਹਾਨੇ ਨਾਲ।
ਇਹ ਬੜੇ ਚਿਰ ਦਾ ਮੂੰਹ ਚ ਕੱਢਿਆ ਸੀ, ਸਹਿਜ ਨੇ ਵੀ ਕਿਹਾ ਸੀ ਤੇ ਆਪਾਂ ਕਿਹਾ ਚਲੋ ਕਰ ਹੀ ਦਿੰਦੇ ਆ ਐਤਕੀ।
ਹੂੰ।
ਤੇ ਬਾਕੀ ਇਹ ਸਹਿਜ ਦੇ ਪੈਸੇ ਜੋੜੀ ਦੇ ਆ ਤਾਂ ਉਹ ਸਾਡੇ ਤੋਂ ਜੁੜੇ ਸੀ, ਤੇ ਆਪਾਂ ਕਿਹਾ ਐਤਕੀ ਚਲੋ ਇੰਨਾ ਕਰ ਦਿੰਦੇ ਆ, ਨਾਲੇ ਸਹਿਜ ਦੀ ਮਨੋਕਾਮਨਾ ਪੂਰੀ ਹੋ ਜੂਗੀ।
ਹੂੰ, ਕਿੰਨੇ ਕੁ ਜੋੜੇ ਅਸੀਂ?
ਸਹਿਜ ਬੜਾ ਕਹਿੰਦੀ ਹੁੰਦੀ, ਮੰਮਾ ਤੁਸੀਂ ਵੀ ਕੰਜਕਾਂ ਬਿਠਾਓ। ਆਪਾਂ ਕਿਹਾ ਚਲੋ ਆ ਚਣੇ ਭੇ ਲਵਾਂ ਨਾ ਪਹਿਲਾਂ ਮੈਂ, ਫੇਰ ਨੂੰ ਹੋ ਜੂਗੇ।
ਹੋਰ ਹੋਰ
ਇਹਨਾਂ ਨੂੰ ਭੇ ਲਵਾਂ ਪਹਿਲਾਂ।
ਮੈਂ ਤਾਂ ਜਾਣ ਲੱਗੀ ਡੰਮੜ।
ਲਓ ਜੀ, ਇਹ ਜਿਹੜਾ ਪ੍ਰਸ਼ਾਦ ਆਪਾਂ ਲੈ ਕੇ ਆਏ, ਰਸਤੇ 'ਚ ਵੰਡਦੇ ਜਾਵਾਂਗੇ,
ਵੰਡਦੇ ਜਾਵਾਂਗੇ, ਥੋੜੀ ਮੋਟੀ ਸੇਵਾ ਜਿੰਨਾ ਕੁ ਹੋ ਸਕਿਆ।
ਜਿੰਨੀ ਸੇਵਾ ਹੋ ਸਕੇ ਉਨੀ ਕਰਾਂਗੇ। ਤੇ ਆ ਜਾਓ ਜੀ।
ਤੇ ਇਹ ਆਪਾਂ ਲੈ ਕੇ ਜਾਵਾਂਗੇ ਕੱਲ ਨੂੰ, ਜੇ ਕੱਲ ਚੱਲ ਸ਼ਾਮ ਤੱਕ ਜਾ ਹੋ ਜਾਊਗਾ।
ਬੱਚਿਆਂ ਵਾਸਤੇ ਤੇ ਕੱਲ੍ਹ ਨੂੰ ਜਾਣਾ ਆ ਤੇ ਬੱਚਿਆਂ ਲਈ ਆਪਾਂ ਕਿਹਾ ਕੁਛ ਲੈ ਜਾਈਏ ਖਾਣ ਪੀਣ ਵਾਸਤੇ।
ਤੇ ਵਿੱਚੋਂ ਇੱਕ ਪੈਕਟ ਆਪਾਂ ਰੱਖ ਲੈਣਾ, ਇੱਥੇ ਕੰਜਕਾਂ ਨੂੰ ਵੀ ਦੇਣਾ ਨਾ।
ਹਾਂ, ਇਹ ਮਿਕਸ ਇਹਦੇ ਵਿੱਚ ਸਾਰਾ ਕੁਛ
ਮੈਂ ਦੇ ਕੋਲ ਉਹਨੇ
ਹੈਂ?
ਕੀ ਕੀ ਇਹ ਚ ਮਿਕਸ ਆ ਕਰੇ ਨਾ?
ਹਾਂ, ਆਹ ਹੈਗੇ ਮੂੰਗਫਲੀ, ਆਹ ਦਾਲ ਆ, ਤੇ ਆਹ ਵਾਲੇ ਉਹ
ਦੇ ਦੇ ਕਿ ਕਿੱਦਾਂ ਵੀ ਹੈਗਾ।
ਅੱਛਾ,
ਆ ਦੇ ਹਲੇ ਮੈਂ ਕਹਿੰਦਾ ਦੇ ਦੇ।
ਪੌਪਕੌਰਨ ਜਿਹੜੇ ਹੁੰਦੇ ਆ, ਤੇ ਆਹ ਭੁਜੀਆ ਆ।
ਅਲੱਗ ਅਲੱਗ ਆ ਸਾਰਾ ਕੁਛ।
ਤੇ ਕੱਲ ਬੱਚਿਆਂ ਨੂੰ ਕੀ ਇੱਥੋਂ ਕਿਹੜੀ ਦਾਲ ਕੱਢ ਲਈ ਫਿਰ ਬੱਚਿਆਂ ਦੇ ਲਈ ਦਾਲ।
ਮੰਮਾ, ਮੰਮਾ, ਮੈਨੂੰ ਕਿਤੇ ਮੰਮੀ।
ਇੱਕ ਇੱਕ ਪੈਕਟ ਇਹਦੇ ਚੋਂ ਕੱਢ ਲੈਣਾ ਨਾ ਸਾਰਾ ਹੀ, ਸਾਰਿਆਂ 'ਚ ਇੱਕ ਇੱਕ ਕੱਢ ਲੈਣਾ।
ਆਹੋ, ਨਹੀਂ ਬਾਅਦ ਚ ਨਿਆਣੇ ਤੇ ਗੱਲ ਆ ਵੀ ਉਹ ਮੈਂ ਲੈਣਾ, ਉਹ ਲੈਣਾ, ਇੱਕ ਇੱਕ ਨਾ ਦਓ ਸਾਰਿਆਂ ਨੂੰ, ਕਿਉਂਕਿ ਨਿਆਣਾ ਕੋਈ ਵੀ ਗੁੱਸੇ ਨਾ ਮਾਤਾ ਰਾਣੀ, ਕੋਈ ਵੀ ਭਗਤ ਮਾਤਾ ਰਾਣੀ ਦੀ ਹੋਰ ਇਸ ਕਰਕੇ ਇੱਕੋ ਜਿਹਾ ਲੈਣਾ।
ਆ ਲੈ।
ਇੱਕ ਪੈਕਟ ਜਿਹੜਾ ਮਰਜ਼ੀ ਕੱਢ ਲਓ, ਇੱਕ ਇੱਕ ਕੱਢ ਲਓ ਉਹ ਚੋਂ ਬਸ।
ਇਹ ਕੁਰਕੁਰੇ ਆ ਸਾਰੇ।
ਆਹ ਰੱਖ ਲੈਂਦੇ ਆ, ਨਹੀਂ ਆਹ ਰੱਖ ਲੈਂਦੇ ਆ, ਆਹ ਕੁਰਕੁਰੇ ਨੇ, ਇਹ ਅਲੱਗ ਅਲੱਗ ਹੀ ਆ।
ਇਹ ਵੀ ਬਿਸਕੁਟ ਆ।
ਦਾ
ਇਹ ਕੀ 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 ਚੀਜ਼ਾਂ ਫੜੀਆਂ ਆ? ਘੋੜਿਆਂ ਲਈ ਦੀ ਸਬਜ਼ੀ ਕੱਟਣ ਲੱਗੀ ਮੈਂ। ਇਹ
ਮੈਨੂੰ ਬੜਾ ਘੋੜੇ ਹਾਂ ਮੇਰੇ ਆ ਆਪਣੇ ਘੋੜੇ ਨਾਲ।
ਸਬਜ਼ੀਆਂ ਹੀ ਬੜੀਆਂ ਮਹਿੰਗੀਆਂ ਹੋਈਆਂ ਹੁਣ, ਉਹ ਲਿਆਉਣ ਦਾ ਟਾਈਮ ਹੈਗਾ ਕੋਈ? ਆ ਕੀ ਤੋਰੀਆਂ ਕਿੰਨੀਆਂ ਹੈ ਵੇਹੀਆਂ ਜੀਆਂ ਐ, ਇੰਨੀਆਂ ਮਹਿੰਗੀਆਂ।
ਆਉਣਾ ਅੱਜ? ਹੂੰ, ਇੱਧਰ ਨੂੰ ਆਇਆ ਨਾ, ਇੱਧਰ ਨੂੰ ਆਇਆ ਨੇ। ਲਓ ਭਾਈ, ਕੀ ਗਾ ਬਣਦਾ ਪਿਆ ਅੱਜ? ਸਹਿਜ, ਤੂੰ ਕੀ ਕਰਦੀ ਪਈ?
ਅੱਜ ਤੋਰੀਆਂ ਲੱਗੀਆਂ ਬਣਨ। ਇਹ ਉਹਦੇ ਮਿਰਚ ਖਾਂਦੀ
ਓ ਤੇਰੀ ਮਾਂ ਨੂੰ ਦੇ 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 ਤੇਰੇ ਮਿਰਚ ਨੂੰ ਖਾ ਲਵੇ ਚੰਗੀ ਤਰ੍ਹਾਂ।
ਬਈ। ਸਲਾਹ ਸਹਿ ਦਾ ਹਾਲ ਦੇਖ ਲਓ ਸਹਿ ਦਾ।
ਮਿਰਚ ਖਾਣ ਲੱਗੀ ਸੀਗੀ।
ਉਹ ਜਿਹੜਾ ਖਿਡੌਣੇ ਲਿਆਂਦੇ ਕੁੜੀ ਨੂੰ, ਇੱਕ ਮਿੰਟ ਤਾਂ ਸਾਰੇ ਚੱਕ ਕੇ ਲੈ ਗਈ ਅੰਦਰ ਨੂੰ।
ਸਹਿਜ, ਦੇ ਉਹਨੂੰ ਖਿਲਾਉਣੇ।
ਇਹਦੀ ਆਦਤ ਤਾਂ ਹੋਣੀ ਕੱਦ ਜਾਣੀਆਂ ਇੱਦਾਂ ਦੀਆਂ।
ਆ ਲੈ, ਫਟਾਫਟ ਫੜਾ ਦੇ ਇੱਧਰ, ਫੜਾ ਦੇ, ਫੜਾ ਇੱਧਰ, ਦੇ ਇੱਕ ਉਹਨੂੰ, ਇੱਕ ਦੇ ਉਹਨੂੰ ਖੇਲਣ ਨੂੰ। ਫੜ, ਆ ਲੈ।
ਲੈ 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 ਲੈ।
ਹਾਏ ਵੀ ਲੈ
ਹੱਸਣ ਲੱਗ ਨੋ।
ਕਹਿੰਦੀ ਹੈਰਾਨ ਹੁੰਦੀ ਆ ਵੀ ਇਹ ਚੀਜ਼ ਹੈਗੀ ਕੀ ਆ।
ਆਹੋ ਆਹੋ,
ਲੈ।
ਕਹਿੰਦੀ ਨਹੀਂ ਲੈਣਾ, ਲੈ ਜਾ।
ਲੈ ਲਾ ਵੀ ਟੁੱਟਾ ਘੋੜਾ।
ਤੇਰੇ ਨਾਲ ਚੰਗੀ ਆ ਉਹ।
ਹਾਂ।
ਕਹਿੰਦੀ ਮਾਰਿਓ, ਕਹਿੰਦੀ ਮੂੰਹ ਦੇ ਦੇ,
ਮੇਰਾ ਉਹ ਲੈਂਦੀ ਨੀ ਵਿਚਾਰੀ।
ਲੈ ਜਾ ਕਹਿੰਦੀ।
ਉਹ ਦੇਖਦੀ ਹੈਗੀ ਹੈ।
ਹਾਂ। ਉਹ ਡਰਦੀ ਆ ਵੀ ਕੀ ਆ।
ਆਹ ਉਹਦੇ ਫੜਦੀ ਨਹੀਂ, ਉਹ ਦੇ ਲਾ।
ਉਹ ਡਰਦੀ ਵੀ ਕੀ ਆ। ਲੈ ਲੈ ਜਾ, ਲੈ ਜਾ।
ਸ਼ਹਿਰ ਤੇ ਤੇਰੀ ਭੈਣ ਆ, ਤੂੰ ਜੇ ਦੇ ਦੂੰਗੀ ਤਾਂ ਕੀ ਹੋ ਜਾਣਾ, ਦੱਸ?
ਬੁਲਾਵੀਂ ਹੁਣ ਕੁੜੀ ਕਿੱਦਾਂ ਬੁਲਾਉਣੀ ਆ।
ਆਹੋ, ਬੁਲਾਮੀ ਸਹੀ ਹੁਣ ਨਾ ਇਹਨੂੰ ਜੇ ਕਹੂਗਾ ਚੱਕਣੀ ਆ, ਫੜਾਇਓ ਨਾ ਇਹਨੂੰ, ਫੜਾਉਣੀ ਨਹੀਂ ਇਹ। ਲੈ ਲੈ, ਉਹ ਕਿਹੜਾ ਘੱਟ
ਹਾਂ।
ਉਹ ਕਹਿੰਦੀ ਉਹ ਨਹੀਂ ਤਾਂ ਇਹ ਸਹੀ ਦੇ ਕੇ
ਸੂਟ ਫੇਰ ਨਵਾਂ ਪਾ ਲਿਆ ਅੱਜ, ਕਹਿਣਾ ਸੂਟ ਫੇਰ ਨਵਾਂ ਪਾਇਆ ਮਾਤਾ ਨੇ।
ਕਿਹਨੇ
ਨਵਾਂ।
ਇਹ ਮਾਤਾ ਦੇ ਤਾਂ ਮੈਂ ਕਿਹਾ ਪੁਰਾਣੇ ਸੂਟ ਆ, ਇਹ ਘਰੇ ਪਾਉਣ ਵਾਲੇ ਆ ਇਹ।
ਕੀ ਕਿਹਾ ਸੀ ਭਰਾ ਸੂਟ ਦਾ? ਕੀ ਕਿਹਾ ਸੀ?
ਇਹ ਵੀਡੀਓ 'ਚ ਬੜਾ ਸੋਹਣਾ ਹੁੰਦਾ ਨਾ।
ਸੂਟ ਕਹਿੰਦੇ ਤੁਹਾਡੀ ਮੰਮੀ ਬੜੇ ਸੋਹਣੀ ਪਾਉਂਦੀ, ਸਾਨੂੰ ਬੜੀ ਸੋਹਣੀ ਲੱਗਦੀ ਤੁਹਾਡੀ ਮੰਮੀ
ਹਾਂ।
ਸੂਟਾਂ 'ਚ
ਸੂਟਾਂ 'ਚ।
ਸੂਟ ਬਹੁਤ ਸੋਹਣੇ ਆ। ਸੂਟ ਵੀਡੀਓ ਸੋਹਣੇ ਹੁੰਦੇ, ਪਤਾ ਨਹੀਂ ਕਰਦਾ ਨਹੀਂ ਉਦਾਂ ਸੋਹਣਾ ਸੂਟ ਸੋਹਣਾ ਲੱਗਦਾ, ਮਤਲਬ ਕਿ ਅੱਜ ਕੱਲ੍ਹ ਟਰੈਂਡ ਦਾ ਸੂਟ ਆ, ਹੋਰ ਕੀ।
ਵੀਡੀਓ ਦਾ ਮਾੜਾ। ਹਾਂ ਹਾਂ,
ਹਾਂ, ਨਿੱਕੇ ਨਿੱਕੇ ਬੂਟੀਆਂ ਵਾਲਾ।
ਨਿੱਕੇ ਨਿੱਕੇ ਬੂਟੀਆਂ ਵਾਲੇ ਚੱਲਦੇ ਅੱਜ ਕੱਲ੍ਹ,
ਨਿੱਕੀ ਨਿੱਕੀ ਉਹ ਬੂਟੀਆਂ ਵਾਲੇ ਚੱਲਦੇ ਆ, ਲੋਕਾਂ ਕੋਲ ਹੁੰਦੀਆਂ।
ਉਹਦੇ ਕਰਕੇ ਸੋਹਣੇ ਲੱਗਦੇ ਆ।
ਕਹਿੰਦੇ ਮੰਮੀ ਤੁਹਾਡੀ ਤੋਂ ਤਾਂ ਫੈਸ਼ਨੇਬਲ ਆ।
ਲੈ।
ਫੇ ਫੈਸ਼ਨੇਬਲ ਜਿੱਦਾਂ ਮਤਲਬ ਕਿ ਕਿ ਪਲਾਜ਼ੋ ਪਲੂਜ਼ੋ ਹੀ ਪਾ ਲੈਂਦੇ ਆ। ਮੈਂ ਕਿਹਾ ਫੈਸ਼ਨੇਬਲ ਹੀ ਆ ਮੰਮੀ ਸਾਡੇ, ਬੜੇ ਫੈਸ਼ਨੇਬਲ ਆ।
ਹਾਂ।
ਅਸੀਂ ਤਾਂ ਇੱਥੇ ਆ ਕੇ ਫੈਸ਼ਨ ਸਿੱਖਿਆ, ਸਾਨੂੰ ਤਾਂ ਫੈਸ਼ਨ ਦਾ ਪਤਾ ਹੀ ਨਹੀਂ ਸੀ। ਤੁਹਾਨੂੰ ਛੱਡ ਕੇ ਆਨੇ, ਤੁਸੀਂ ਫਿਰ ਇਕੱਲੇ ਰਹਿਣਾ।
ਉਧਰ ਕੀ ਪਤਾ ਕਿੰਨਾ, ਇੱਕ ਦੋ ਦਿਨ ਹੀ ਲੱਗਣੇ ਆ, ਕੋਈ ਜ਼ਿਆਦਾ ਟਾਈਮ ਤਾਂ ਨੀ ਲੱਗਣਾ।
ਆਹੋ, ਫਿਰ ਦੋ ਦਿਨ ਦੇ ਇੰਨੇ ਰੋਟੀ ਕਿੱਥੋਂ ਖਾਣੀ?
ਹੋਟਲ ਚੋਂ।
ਲੈ, ਹੋਟਲਾਂ ਨਾਲ ਰੋਟੀਆਂ ਰੱਖ ਬਣਾਈਆਂ, ਬੂਟੀਆਂ ਰੋਟੀਆਂ ਹੁੰਦੀਆਂ ਵਾ।
ਕਹਿੰਦੇ ਸਬਜ਼ੀ। ਇੱਧਰ ਮੰਮੀ ਲੱਗੇ ਆ ਸਹਿ ਦਾ ਗੱਦਾ ਰੱਖਣ। ਸਹਿ ਕਹਿੰਦੀ ਮੈਂ ਬਾਹਰ ਬੈਠਣਾ ਆ, ਤੇ ਬੰਦੇ ਨੇ ਪਾ ਲਿਆ ਰੰਗ ਦਾ ਕੰਮ।
ਕੂਲਰ ਤੇ ਚਲਾਓ ਕੂਲਰ।
ਕੀ ਕੂਲਰ ਪਾਪਾ ਆਪਣੇ ਕਹਿ ਖਿੱਚ ਅਕੇਲੇ ਛਿੱਲੜ ਇੱਥੇ ਸੁੱਟਦੀ ਇਹ।
ਤੇਰੇ ਅੱਧੀ ਠੰਡੀ ਪਈ ਹੋਣੀ, ਬੰਦਾ ਉੱਥੇ ਸਿੱਟ ਚੁਕਾਉਣੀ ਸੀ।
ਡੈਡੀ ਵਾਲਾ ਦਾ ਹਾਲ ਆ, ਹੋਰ ਕੀ।
ਅੱਗੇ ਮਾਰਦੇ ਹਾਂ ਚਾਕੂ।
ਡੈਡੀ ਅੰਦਰੋਂ ਹੀ ਬਾਹਰ ਚੱਕ। ਇੱਧਰ ਰੰਗ ਹੋਣ ਦਿਆ ਆ। ਕਹਿੰਦੇ ਮੈਨੂੰ ਸਾਨੂੰ ਕਮੈਂਟ ਆਏ ਸੀ ਕਿ ਇੱਥੇ ਰੰਗ ਕਰੋ, ਤੇ ਹੁਣ ਇੱਥੇ ਰੰਗ ਲੱਗਿਆ ਕਰਨ। ਸਹੀ ਲੱਗੂਗਾ ਯਾਰ ਰੰਗ? ਹੈਂ, ਸਹੀ ਲੱਗੂਗਾ ਰੰਗ ਇੱਥੇ ਕਿਤਾ?
ਹੂੰ
ਹੈਂ,
ਦੇਖ ਲੈਣੇ ਕਰਕੇ ਜਾਂ ਇੱਥੇ ਰਹਿਣ ਦੀ ਕਰ ਪੱਟੀ ਜੀ ਤੇ, ਜਾਂ ਤਾਂ ਪੱਟੀ ਤੇ ਕਰਦੀ ਗੱਲ।
ਦੇਖੋ ਤਾਂ। ਹੈਂ, ਹੁਣ ਕਰ ਦੋ ਸਾਰੇ ਹੀ ਹੁਣ।
ਫੱਟਾ ਜ਼ਿਆਦੇ ਆ ਇੱਥੇ ਕਿੱਥੇ ਹੋਣਾ ਇੰਨਾ ਫੱਟਾ ਜ਼ਿਆਦੇ ਆ, ਰੰਗ ਤਾਂ ਇੱਥੇ ਹੀ ਖਤਮ ਹੋ ਗਿਆ ਇੰਨੇ ਚ।
ਹੈਂ, ਪਤਾ ਫੱਟਾ ਕਾਲਾ ਲੱਗਣ ਲੱਗ ਪਿਆ। ਫੱਟਾ ਜਲਦੀ ਕਾਲਾ ਜਿਹਾ ਹੋ ਜਾਂਦਾ ਨਾ ਰੰਗ ਨਾਲ, ਹੋਣਾ ਨਹੀਂ ਨਾ ਕਾਲਾ ਹਨਾ। ਕਰ ਦੋ ਫਿਰ, ਸ਼ਾਇਦ ਵਧੀਆ ਲੱਗੇ। ਮੰਮੀ ਆ ਕਹਿੰਦੇ ਆ ਜਿਹੜਾ ਬੈੱਡ ਆ ਇਹ ਘਰ ਚ ਨਹੀਂ ਰੱਖੀਦਾ,
ਮੈਂ ਤਾਂ ਕਰਨ ਦੀ ਕਹਿੰਦੀ ਆ।
ਮਰੀਜ਼ਾਂ ਵਾਲਾ।
ਹਾਂ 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 ਤਾਂ
ਕਮੈਂਟ ਆਏ ਸੀ ਵਿੱਚ ਕਿੰਨੇ। ਹੂੰ ਕਹਿੰਦੇ ਬੈੱਡ ਨਾ ਮਰੀਜ਼ਾਂ ਵਾਲਾ ਨਹੀਂ ਘਰੇ ਰੱਖੀਦਾ।
ਤਾਂ ਬਿਮਾਰੀਆਂ ਨੀ ਜਾਂਦੀਆਂ। ਉਦੋਂ ਦੇਣ ਵੀ ਲੱਗੇ ਦਿੱਤਾ ਨਹੀਂ।
ਮੰਮੀ ਕਹਿੰਦੀ ਤਾਂ ਨੀ। ਮੰਮੀ ਕਹਿੰਦੇ ਬਿਮਾਰੀਆਂ ਨੀ ਜਾਂਦੀਆਂ। ਮੰਮੀ ਸਾਰੇ ਜਾਣੇ ਕਹਿੰਦੇ ਕਿ ਉੱਥੇ ਰੰਗ ਕਰ ਦੋ ਫੱਟੇ ਦੇ, ਆਹ ਵਾਲੇ ਤੇ ਆ ਦਿਖਾਵਾਂ, ਆ ਦਿਖਾਵਾਂ।
ਕਿਹੜੇ ਫੱਟੇ ਦੇ ਤੇ ਕਰ ਦੋ
ਮੰਮੀ ਕਹਿੰਦੇ ਕਰ ਦੋ ਆਹ ਵਾਲੇ ਤੇ।
ਇਹਦੇ ਉੱਪਰ, ਇਹਦੇ ਉੱਪਰ
ਆਹੋ, ਕਹਿੰਦੇ ਫੇਰ ਕਾਲਾ ਨਹੀਂ ਫੱਟਾ ਹੋਊਗਾ।
ਤੇ ਕਾਲਾ ਤਾਂ ਨਾ ਹੋਊ?
ਨਹੀਂ ਹੋਣਾ ਕਹਿੰਦੇ। ਫੇਰ ਕਹਿੰਦੇ ਕਾਲਾ ਨਹੀਂ ਹੋਊਗਾ, ਜਿੱਦਾਂ ਕਾਲਾ ਦਿਸਣ ਲੱਗ ਪੈਂਦਾ ਨਾ,
ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਇਹ ਤਾਂ ਹੁਣ ਤਾਂ ਕਰਕੇ ਪਤਾ ਲੱਗਣਾ।
ਤੇ ਕਰਦੇ ਉਹਦੇ ਨਾਲ ਕਾਲਾ ਇਦਾਂ ਦਾ ਕਾਲਾ ਹੋਣਾ ਕਿ ਸੀਮਿੰਟ ਤੇ ਕਾਲਾ ਹੋ ਜਾਣਾ ਉਹ।
ਉਹੀ ਸੀਮੈਂਟ ਕਾਲਾ ਜਿਹਾ ਹੋ ਜਾਂਦਾ ਬਾਅਦ ਚੋਂ।
ਉਹ ਪਹਿਲਾਂ ਵੀ ਇਦਾਂ ਹੀ ਕੀਤਾ ਤਾਂ ਕਾਲਾ ਹੋ ਗਿਆ ਸੀ।
ਹਾਂ, ਕਾਲਾ ਹੋ ਗਿਆ ਸੀ ਉਹ, ਤਾਂ ਹੀ ਉਹ ਸਾਰੇ ਕਹਿੰਦੇ ਸਾਫ਼ ਨਹੀਂ ਕਰਦੇ।
ਆਹੋ,
ਸਾਫ਼ ਹੀ ਕਰੀਦਾ ਹੀ, ਪਰ ਉਹ ਹੈਗਾ ਹੀ ਕਾਲਾ ਸੀ।
ਉਹ ਤਾਂ ਕਾਹਾਂ ਤੇ ਕਾਹਾਂ ਜੰਮੀ ਸੀ।
ਆਹੋ, ਸਾਰੇ ਜਾਣੇ ਕਹਿੰਦੇ ਤੁਸੀਂ ਫੱਟਾ ਸਾਫ਼ ਨਹੀਂ ਕਰਦੇ।
ਰੋਜ਼ ਕਰੀਦਾ ਇਹ ਕਿ ਜੰਗ ਲੈਂਦੀ ਕਾਲਾ।
ਜਾਂ ਏਦਾਂ ਡਿਜ਼ਾਈਨ ਪਾ ਦਾਂ,
ਲੈ ਤਾਂ ਕੀ ਜਲੂਸ ਕੱਢੀ ਜਾਂਦੇ ਤੁਸੀਂ ਰਸੋਈ?
ਟਾਈਲਾਂ ਦਾ ਡਿਜ਼ਾਈਨ ਬਣ ਗਿਆ ਤੇ
ਇਦਾਂ ਨਹੀਂ ਜੇ ਹੈਗਾ ਤਾਂ ਸਾਰੇ ਤੇ ਕਰਦੇ।
ਉਹੀ ਸਾਰੇ ਤੇ ਕਰ ਦੋ।
ਆ ਸੋਹਣਾ ਲੱਗਣਾ ਦੇਖ।
ਲੈ
ਹਾਈ ਜੱਗੀ ਸਫਾਈ ਦੀ ਵੀ ਲੱਗਦੀ।
ਉਹੀ ਤਾਂ ਗੱਲ, ਨਾ ਸਾਫ਼ ਹੋਣਾ ਕਰਨਾ।
ਉਹ ਟਾਈਲਾਂ ਲੱਗਦੀਆਂ ਟਾਈਲਾਂ।
ਹਾਏ,
ਕੀ ਤੁਸੀਂ ਸਿਰ ਖਾਈ ਜਾਂਦੇ ਆ? ਰੰਗ ਕਰੋ ਸਹੀ ਨਾ।
ਰੰਗ ਹੈ ਨਹੀਂ ਇੰਨਾ, ਰੰਗ ਕਰੋ ਫੱਟੇ ਦੇ ਉੱਤੇ।
ਫੇ ਆਹ ਕੀ ਜਲੂਸ ਕੱਢਤਾ ਤੁਸੀਂ? ਲੈ ਤਾਂ ਇਹਨਾਂ ਨਾਲ ਹੀ ਨਾ ਹੀ ਕਰਦੇ ਫੇ।
ਸਾਰਾ ਇਹਨੂੰ ਲੱਗ ਜਾਣਾ ਇੰਨਾ ਹੈਗਾ।
ਫੇ ਤੁਸੀਂ ਕੀਤਾ ਹੀ ਕਿਉਂ?
ਹੋਰ ਹੋਰ ਕਰਨਾ ਕਿੱਥੇ ਆ?
ਕੀ ਕੀ- ਕੀਤਾ ਹੀ ਕਿਉਂ? ਕੀਤਾ ਹੀ ਕਿਉਂ?
ਨਹੀਂ, ਹੋਰ ਕਿੱਥੇ ਕਰਨਾ ਹੁਣ?
ਹੋਰ ਆਹ ਬਾਹਰਲੀ ਤੇ ਕਰਨਾ ਹੀ, ਆਹ ਵਾਲੀ ਬਾਰੀ ਤੇ ਕਰੋ। ਸਾਰੇ ਜਾਣੇ ਕਹਿੰਦੇ ਆਹ ਵਾਲੀ ਤੇ, ਆਹ ਜਿਹੜੀ ਕਾਲੀ ਹੋਈ ਮੰਮੀ ਇੱਥੇ ਕਹਿੰਦੇ ਆ।
ਇੱਧਰ।
ਹੂੰ ਕਹਿੰਦੇ ਇੱਥੇ ਕਰੋ, ਇਹ ਤੁਹਾਡੀ ਕਾਲੀ ਬਹੁਤ ਹੋਈ ਆ।
ਹਾਂ, ਕਹਿੰਦੇ ਸਾਰੇ ਉਹਨਾਂ ਇੰਨੀ ਕਾਲੀ ਹੋਈ, ਉਹਨਾਂ ਨੇ ਇੰਨੀ ਕਾਲੀ ਹੋਈ।
ਹੈ ਹੈ
ਸਾਰੇ ਕਾਲੇ ਚਿੱਟੇ ਹੋਏ ਨੇ, ਦੇਖੀ ਤਾਂ ਕਿਦਾਂ।
ਉਹ ਪਤਾ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਕਹਿੰਦੇ ਚੁੱਲ੍ਹੇ ਤੁਹਾਡਾ ਸਿਸਟਮ ਗਲਤ ਆ, ਫਿਰ ਤੁਹਾਡੀ ਰਸੋਈ 'ਚ ਵੀ ਧੂੰਆਂ ਜਾਂਦਾ, ਇਹ ਤਾਂ ਕਾਲੀ ਹੁੰਦੀ ਆ। ਸਾਰਿਆਂ ਨੂੰ ਪ-
ਹੂੰ, ਚੁੱਲ੍ਹੇ ਚੁੱਲ੍ਹੇ ਕਿੱਥੇ ਬਣਾਉਂਦੀ?
ਚੁੱਲ੍ਹੇ ਕਹਿੰਦੇ ਇੱਧਰ ਬਣਾ ਲਓ, ਮੈਂ ਕਿਹਾ ਕੰਧ ਸਾਡੇ ਸਿਰ ਤੇ ਡਿੱਗਣੀ ਆ ਕੇ
ਇਹ ਪੰਜਾਬ ਚ ਨਹੀਂ ਹੁੰਦੀ ਹੈ।
ਸਾਡੇ। ਇਹ ਮੰਮੀ ਜੇ ਰੋਟੀ ਕਿਤੇ ਪਕਾਉਣੀ ਹੋਵੇ ਰਸੋਈ ਤਾਂ ਤਾਂ ਨਹੀਂ ਵੜਦੇ,
ਹਾਂ,
ਮਸੀ ਰੋਟੀ ਬਣਾ ਕੇ ਨਿਕਲੀ ਤਾਂ ਅੰਦਰੋਂ। ਇਹ ਸਾਡੀ ਦੋਸਤੋ ਪੁਰਾਣੀ ਰਸੋਈ ਆ। ਹੈ ਮੰਮੀ ਕਹਿੰਦੇ ਨਾ ਦਿਖਾ, ਫੇਰ ਕੀ ਹੋਇਆ, ਬਾਲਣ ਵਾਲੀ ਆ, ਇਹ ਸਾਰਿਆਂ ਨੂੰ ਪਤਾ ਹੀ ਆ ਹਨਾ।
ਨਾ ਦਿਖਾ ਬਹੁਤ ਪੁਰਾਣਾ
ਕੋਈ ਤੁਸੀਂ ਗਲਤ ਨਾ ਕਮੈਂਟ ਕਰਿਓ, ਮੰਮੀ ਕਹਿੰਦੇ ਨਾ ਦਿਖਾ, ਵਧੀਆ ਵਧੀਆ ਕਰਿਓ। ਇਹ ਬਾਲਣ ਹੈ।
ਇਹ ਤਾਂ ਹੈਗੀ ਗੱਲ ਵਾਲੀ, ਹੈਗੀ ਤਾਂ ਗੱਲ ਵਾਲੀ ਕਿੱਦਾਂ।
ਅਸੀਂ ਕਿਸੇ ਤੋਂ ਕੀ ਲੈਣਾ, ਸਾਨੂੰ ਕਿਹੜਾ ਕਿਸੇ ਨੇ ਰੋਟੀ ਦੇਣੀ ਆ ਕੇ।
ਮੰਮੀ ਕਹਿੰਦੇ ਮੰਮੀ ਕਹਿੰਦੇ ਦਿਖਾਉਣ ਵਾਲੀ ਹੈਗੀ। ਉਹ ਬਾਲਣ ਹੁੰਦਾ ਹੈ ਯਾਰ, ਉਹ ਪਤਾ ਉਹ ਉਹ ਤੇ ਬਾਲਣ ਹੀ ਆ। ਉਹ ਰਸੋਈ ਸਾਡੀ ਕੱਚੀ ਆ। ਮੰਮੀ ਨੇ ਪਹਿਲਾਂ ਇੱਥੇ ਹੀ ਸਾਰਾ ਟਾਈਮ ਕੱਢਿਆ।
ਇਹ ਰਸੋਈ ਦੀ ਕਦਰ ਹੁੰਦੀ ਸੀ ਪਹਿਲਾਂ।
ਫੇਰ ਤੁਸੀਂ ਕਿੰਨਾ ਟਾਈਮ ਕੱਢਿਆ ਇਹ ਰਸੋਈ 'ਚ?
ਬਹੁਤ ਕਿੰਨਾ ਟਾਈਮ ਕੱਢਿਆ ਅਸੀਂ।
ਬਾਪੂ ਤੂੰ ਕਹੀ ਨਾ ਦਿਖਾ।
ਆਹੋ ਤੁਸੀਂ ਕਿ-
ਸਾਡੇ ਕੋਲ ਇਦਾਂ ਦੀ ਰਸੋਈ ਨਹੀਂ ਸੀ ਪਹਿਲਾਂ ਹੁੰਦੀ।
ਫੇਰ
ਬਾਹਰ ਠੰਡ 'ਚ ਰੋਟੀ ਪਕਾਈ ਦੀ ਹੁੰਦੀ ਸੀ ਬਾਹਰ।
ਹਾਂ ਫੇਰ
ਇਹ ਵੀ ਮਸੀ ਪਾਈ ਸੀ ਕਾਨਿਆਂ ਨਾਲ।
ਇਹ ਵੀ ਮਸੀਂ ਪਾਈ ਸੀ ਰੋੜੇ ਰਾੜੇ ਇਕੱਠੇ ਕਰਕੇ।
ਹਾਂ
ਬੰਦੇ ਨੇ ਪਤਾ ਕਿੰਨੀਆਂ ਕੁ ਮਿਹਨਤਾਂ ਕੀਤੀਆਂ ਤੇ ਫੇਰ ਜਾ ਕੇ ਬਣਾਈ ਸੀ ਇਹ।
ਤੁਸੀਂ ਮਿਹਨਤ ਕੀਤੀ ਡੈਡੀ ਦੀ?
ਹੋਰ ਇੱਕ ਵਾਰੀ ਕਿਤੇ ਕਹੀ ਸੌ ਵਾਰ ਕਿਹਾ ਸੀਗਾ।
ਹਾਂ ਲੈ।
ਰਸੋਈ ਹੈ ਹੀ ਨਹੀਂ ਸਾਡੀ।
ਅੱਛਾ, ਫਿਰ ਰੋੜੇ ਰੂੜੇ ਇਕੱਠੇ ਕੀਤੇ ਸਾਰੇ?
ਪਹਿਲਾਂ ਕੱਚੀ ਬਣਾਈ, ਕੱਚੀ ਬਣਾਈ ਕੌਲੇ ਜਿਹਾ ਕੱਢ ਕੇ, ਸਾਰੀ ਕੱਚੀ ਸੀਗੀ।
ਅੱਛਾ ਹਮ, ਅੱਛਾ।
ਉਹ ਉਦਾਂ ਹੀ ਸੱਤ ਡਿੱਗ ਪਈ। ਉਹ ਨਾ ਅੰਬੀ ਉੱਤੇ ਚੜੀ ਜਾਮਣਾ ਲਾਉਣ, ਜਿੱਦਾਂ ਚੜੀ ਉਦਾਂ ਥੱਲੇ ਆ ਗਈ।
ਹਾਂ ਲੈ। ਹਾਂ ਹਾਂ ਲੈ।
ਹਾਂ,
ਨਹੀਂ ਫਿਰ ਕੱਚੀ ਕਿੱਦਾਂ ਬਣਾਈ, ਸੀਮਿੰਟ ਨਾਲ ਕਿ ਮਿੱ- ਮਿੱਟੀ ਨਾਲ?
ਮਿੱਟੀ ਨਾਲ ਬਣੇ ਤੇ ਸੱਤ ਪਾਈ ਸੀ ਕਾਨਿਆਂ ਜਿਹਿਆਂ ਦੀ।
ਅੱਛਾ, ਕਾਨੇ ਵਾਲੀ ਛੱਤ ਉਹ ਡਿੱਗਣੀ ਸੀ ਵੇ।
ਆਹੋ, ਉੱਤੇ ਮਿੱਟੀ ਪਾਤੀ, ਛ ਛਪਰਾ ਜਿਹਾ ਬਣਾ ਲਿਆ।
ਪਹਿਲੇ ਦੇ ਲੋ ਕਿੰਨਾ ਪਹਿਲਾਂ ਕਿੰਨਾ ਔਖਾ ਟਾਈਮ ਕੱਢਿਆ।
ਪਤਾ ਕਿੰਨਾ ਕੁ ਕੱਢਿਆ ਸੀ।
ਔਖਾ ਕੱਢਿਆ ਤਾਂ ਹੀ ਲੱਗੇ ਆ ਕੰਮ ਇਹ।
ਜਾਮਣ ਜਾਮਣ ਹੁੰਦੀ ਸੀ ਇੱਥੇ, ਜਾਮਣ ਦਾ ਪਾਣੀ ਚੋਣਾ ਚੁੱਲ੍ਹੇ ਤੇ, ਥੱਲੇ ਰੋਟੀ ਪਕਾਉਣੀ, ਉੱਤੇ ਪਾਣੀ ਡਿੱਗ ਜਾਣਾ।
ਹਾਂ
ਹੂੰ, ਇੱਥੇ ਹੁੰਦੀ ਸੀ ਜਾਮਣ।
ਹੂੰ ਦੱਸ।
ਬਹੁਤ ਔਖੇ ਹੋ ਬਣਾਈ ਸੀ ਇਹ।
ਓਕੇ ਓਕੇ ਯਾਰ, ਇਹੀ ਰਸੋਈ ਹੁਣ ਬਹੁਤ ਕੁਛ ਆ, ਇਹਨੂੰ ਵੀ ਆਪਾਂ ਸਾਫ਼ ਕਰਾਂਗੇ। ਬਸ ਥੋੜਾ ਜਿਹਾ ਜਿਹੜਾ ਕੰਮ ਸਾਡਾ ਪ੍ਰੋਗਰਾਮ ਉਹ ਕਰ ਲਈਏ, ਫਿਰ ਆਪਾਂ ਇੱਧਰ ਨਹੀਂ ਹੋਣਾ ਦੂਜੇ ਰਸੋਈ ਵੱਲ ਨੂੰ ਹੀ, ਤੇ ਫੇਰ ਵੀ ਰਸੋਈ ਮੰਮੀ ਸੈੱਟ ਕਰ ਦੇਣੀ। ਤੁਹਾਡੀ ਯਾਦ ਯਾਦ ਤੁਹਾਡੀ ਅਮ, ਚੇਤੇ ਲਿਆਣੀ ਤੁਹਾਨੂੰ, ਪਹਿਲੇ ਵਾਲੀ ਯਾਦ ਚੇਤੇ ਲਿਆਣੀ।
ਹਾਂ ਹੈਂ ਆਹੋ,
ਟੈਲਾਂ ਲਾ ਦਈਏ ਇੱਧਰ। ਮਾਤਾ ਕਹਿੰਦੀ ਹੂੰ। ਉਹ ਤਾਂ ਹੋ ਸਕਦੀ ਮੁਰੰਮਤ ਇਹਦੀ ਹੋ ਗਈ, ਬੜੀ ਵਧੀਆ ਬਣ ਜਾਣੀ ਇਹ।
ਹੋਰ ਉਹ ਕਿਹੜੀ ਮਾੜੀ ਮੁਰੰਮਤ ਹੋਈ ਤੇ ਇੱਕ ਮਾੜੀ ਥੋੜੀ ਵਾ।
ਉਹੀ ਮਾੜੀ ਥੋੜੀ ਆ।
ਇਹਦਾ ਜਖਣਾ ਪੱਟੀ ਵਾ, ਉਹਦਾ ਉਰਾ ਪਰਾ ਸਿਰ ਸੁੱਟ ਕੇ ਜਖਣਾ ਪੱਟ ਹੋਈ ਆ।
ਉਹੀ ਇਹਦਾ ਕਚਰਾ ਕੁਚਰਾ ਸੁੱਟਿਆ ਤਾਂ ਏਦਾਂ ਹੋਈ ਆ।
ਤਾਂ ਏਦਾਂ ਨਹੀਂ ਹੋਈ ਤੇ ਮੈਂ ਸਵਾਰ ਕੇ ਬਹੁਤ ਰੱਖਦੀ ਹੁੰਦੀ ਸੀ ਇਹਨੂੰ।
ਉਹੀ ਮਿੱਟੀ ਫੇਰ ਕੇ ਰੱਖਣੀ ਹੈ ਨਾ।
ਭਾਂਡੇ ਮਿੱਟੀ ਮਿੱਟੀ ਫੇਰਦੀ ਹੁੰਦੀ ਸੀ ਮੈਂ ਥੱਲੇ ਤੇ ਮਿੱਟੀ ਫੇਰਨੀ, ਬੜੀ ਸਵਾਰ ਕੇ ਰੱਖੀ ਦੀ ਸੀ ਅਸੀਂ।
ਹਾਂ ਹਾਂ। ਅੱਛਾ, ਭਾਂਡੇ ਵੀ ਲਾਉਣੇ।
ਏਦਾਂ ਦੀ ਹਾਲਤ ਥੋੜਾ ਸੀ ਇਹਦੀ। ਹੋਰ ਭਾਂਡੇ ਵੀ ਰੱਖੀ ਦੇ ਸੀ ਉੱਤੇ ਫੱਟੇ ਤੇ।
ਹਾਂ ਆ ਹੁਣ ਤਾਂ ਹਾਲਤ ਖਰਾਬ ਹੀ ਇਹਦੀ। ਚਲੋ।
ਫਿਰ ਫਿਰ ਦਰਵਾਜ਼ਾ ਨਹੀਂ ਲੱਭਦਾ ਲਾਉਣ ਨੂੰ ਕਿਤੇ, ਇਹ ਕਿਸੇ ਕੋਲੋਂ ਲਿਆ।
ਪਤਾ ਹੈ ਹੀ।
ਅੱਛਾ।
ਆਹੋ, ਇਹ ਲਾਇਆ ਸੀ।
ਹਾਂ ਇਹ ਵੀ ਦਰਵਾਜ਼ਾ ਵਧੀਆ ਆ, ਮਾੜਾ ਥੋੜੀ ਆ।
ਹੂੰ, ਥੱਲੇ ਟੁੱਟ ਗਿਆ ਉਹਦਾ।
ਉਹ ਥੱਲੇ ਹੋਈ ਆ ਜਾਲੀ ਜੀ, ਉਹ ਪੈ ਗਈ ਤਾਂ ਨਵਾਂ ਬਣ ਜਾਣਾ।
ਹੂੰ,
ਹੁਣ ਤੁਸੀਂ ਅੱਜ ਤਰੀਕ 'ਚ ਹੋ ਜਾਊਗਾ ਰੰਗ ਹੈਂ?
ਦੇਖੋ ਕਿੰਨਾ ਕੁ ਹੁੰਦਾ।
ਚਲੋ ਇਹ ਰੰਗ ਕਰਦੇ ਆ ਤੇ ਮੈਂ ਹੁਣ ਮੇਰੀ ਰਹਿੰਦੀ ਆ ਸਬਜ਼ੀ।
ਕੁੜੀ ਵਿਚਾਰੀ
ਇੱਧਰ ਗੱਲਾਂ ਆਪਾਂ ਪੁਰਾਣੀਆਂ ਯਾਦ ਕਰਨ ਲੱਗ ਪਏ ਸੀ। ਮੇਰੀ ਸਬਜ਼ੀ ਕੱਟਣ ਵਾਲੀ ਰਹਿੰਦੀ ਆ,
ਗਰਮੀ ਚ ਕੁੜੀ ਬੈਠੀ, ਗਰਮੀ ਦੇ ਕਿਤੇ ਲੱਗਣ ਡਈ ਹੈ।
ਕੂਲਰ ਲਾਉਨੇ ਕੱਢ ਕੇ। ਤੇ ਹੁਣ ਚਲੋ ਠੀਕ ਆ ਜੀ ਦੋਸਤੋ, ਇੱਥੇ ਬਲੌਗ the and ਕਰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਬਹੁਤ ਟਾਈਮ ਪਹਿਲਾਂ ਔਖੇ ਕੱਢੇ ਆ ਤੇ ਚਲੋ ਸਾਡੇ ਸਮੇਂ ਵਿੱਚ ਅਸੀਂ ਤਾਂ ਇਹ ਸਮਿਆਂ ਨੂੰ ਕਹਿੰਦੇ ਆ ਬਹੁਤ ਚੰਗੇ ਆ, ਫੇਰ ਵੀ ਜਿਹੜੇ ਪਹਿਲੇ ਟਾਈਮ ਸੀ ਨਾ, ਉਹ ਬਹੁਤ ਔਖੇ ਸੀ। ਜੇ ਆਪਾਂ ਗੱਲ ਕਰੀਏ ਤਾਂ ਬੜੇ ਔਖੇ ਕੱਢੇ ਆ। ਤੇ ਜੋ ਪਰਮਾਤਮਾ ਦਿੰਦਾ ਉਹਦੇ ਵਿੱਚ ਰਜ਼ਾ ਰਹੋ, ਖੁਸ਼ ਰਹੋ, ਕਿਉਂਕਿ ਤਿੰਨ ਟਾਈਮ ਦੀ ਰੋਟੀ ਮਿਲੀ ਜਾਂਦੀ ਆ, ਇਹੀ ਬਹੁਤ ਸ਼ੁਕਰ ਆ ਪਰਮਾਤਮਾ ਦਾ, ਹਨਾ। ਚਲੋ ਹੁਣ ਤੁਸੀਂ ਰੰਗ ਕਰ ਲਓ, ਬਾਏ ਬਾਏ ਕਰ ਦਿਓ ਸਾਰਿਆਂ ਨੂੰ। ਕੱਲ ਨੂੰ ਫਿਰ ਜਾਲੀ ਦਿਖਾਵਾਂਗੇ। ਬੋਲ ਸਕਦੇ ਹੀ ਆ। ਵਾਓ।
ਹਾਂਜੀ, ਬਾਏ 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 ਜੀ ਸਾਰਿਆਂ ਨੂੰ, thank you.
ਇੱਕ ਵੀਡੀਓ ਚਾੜੀ ਸੀ, ਉਹਦੇ ਵਿੱਚ ਤੁਸੀਂ ਇਦਾਂ ਕਿਤੇ ਇਦਾਂ ਇਦਾਂ ਨਹੀਂ ਕਿਤੇ ਮੇਰੀ ਜਨਾਨੀ ਆ ਮੇਰੇ ਲਈ, ਇਦਾਂ ਨਹੀਂ ਕੁਛ ਕਿਹਾ ਸੀ।
ਆਹੋ
ਉਹਦੇ ਵਿੱਚ ਕਮੈਂਟ ਆਏ, ਕਹਿੰਦੇ ਨਾ ਭਾਜੀ ਨੇ ਸ਼ਰਾਬ ਪੀਤੀ ਲੱਗਦੀ। ਮੈਂ ਕਿਹਾ ਸ਼ਰਾਬ ਨਹੀਂ ਪੀਂਦੇ ਇਹ।
ਆ ਮੈਂ ਕਿਹਾ ਮੇਰੀ ਜਨਾਨੀ ਆ।
ਆਹੋ ਆਹੋ, ਇਦਾਂ ਕਿਹਾ ਸੀ ਤੁਸੀਂ, ਕਹਿੰਦੇ ਭਾਜੀ ਨੇ ਸ਼ਰਾਬ ਪੀਤੀ ਲੱਗਦੀ। ਮੈਂ ਕਿਹਾ ਗਰਮੀ ਨੇ ਬੋਤਲ ਲਿਆ, ਭਾਜੀ ਸ਼ਰਾਬ ਨਹੀਂ ਪੀਤੀ। ਚਲੋ ਠੀਕ ਹੈ ਦੋਸਤੋ, ਇੱਥੇ ਹੀ ਐਂਡ ਕਰਦੇ ਆ ਬਲੌਗ ਦਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। Bye bye.